ਕੀ ਮੋਟਿਵ ਕੀ ਹੈ ਦੀ ਪ੍ਰੈਸ ਕਾਨਫਰੰਸ?
ਸਭ ਤੋਂ ਪਹਿਲਾਂ ਮੈਂ ਅੱਜ ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਸਾਰੇ ਜਣੇ ਬੜੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਨੇਜਮੈਂਟ ਚੋਣਾਂ ਨੇ, ਉਸ ਤੋਂ ਪਹਿਲਾਂ ਇੱਕ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਮੇਰੀ ਤਿੰਨ ਦਿਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਰੋਂ ਫਿਰਾਕ ਜਲਾਲਪੁਰੀ ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹੁੰਦਾ। ਫਿਰਾਕ ਜਲਾਲਪੁਰੀ ਜੀ ਕਹਿੰਦੇ ਕਹਿੰਦੇ "तू इधर उधर की बात ना कर, ये बता के कारवां कैसे क्यों लुटा। हमें रहज़नों की गरज नहीं, तेरी रहबरी का सवाल है।" ਇਹ ਸਵਾਲ ਤੇਰੀ ਰਹਿਬਰੀ ਦਾ ਹੈ। ਇਹ ਜਵਾਬ ਦਿਓ ਤੁਸੀਂ ਸ਼ਹਿਰ ਨੂੰ ਕਿ ਨੰਬਰ ਇੱਕ, ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘਪਲਾ ਹੋਇਆ, ਨਾ ਇਹ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ੈਲੀ ਕੀਤੀ ਹੈ। ਆ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆਇਆ ਰਿਕਾਰਡ ਦੇ ਵਿੱਚੋਂ। ਪਹਿਲੀ ਚਿੱਠੀ ਸਤਾਰਾਂ ਤਿੰਨ ਉੱਨੀ ਸੌ ਉਣਾਨਵੇਂ ਨੂੰ ਰਣਬੀਰ ਸੂਦ ਜੀ ਲਿਖ ਰਹੇ ਨੇ, ਕਹਿੰਦੇ, "It is regretted that the managing committee has failed to deliver the goods. It has believed belied that the faith of the members of the society. Certain office bearers are encouraging nepotism and favoritism." Nepotism ਮਤਲਬ ਭਾਈ ਭਤੀਜਾਵਾਦ, ਫੇਵਰਿਟਿਜ਼ਮ ਮਤਲਬ ਚਹੇਤਿਆਂ ਨੂੰ ਰੱਖ ਕੇ। "Appointment letters are given to the arbitrarily," ਆਪਣੀ ਮਨ ਮਰਜ਼ੀ ਦੇ ਨਾਲ, ਆਰਬਿਟਰੇਰਲੀ ਮਤਲਬ ਆਪਣੀ ਮਨ ਮਰਜ਼ੀ ਦੇ ਨਾਲ, "and against the set norms, ignoring the merit of the candidates." Sorry merits ਨੂੰ ਛਿੱਕੇ ਟੰਗ ਕੇ ਤੁਹਾਡੇ ਮੈਂਬਰ ਕਹਿ ਰਹੇ ਨੇ ਕਿ ਉਰੇ ਭਾਈ ਭਤੀਜਾਵਾਦ ਚੱਲਦਾ ਹੈ, ਤੁਹਾਡੇ ਮੈਂਬਰ ਚਾ- ਕਹਿ ਰਹੇ ਨੇ ਕਿ ਉਰੇ ਚਹੇਤਾਪਣ ਚੱਲਦਾ ਤੇ ਤੁਹਾਡੇ ਮੈਂਬਰ ਕਹਿ ਰਹੇ ਨੇ ਉਰੇ ਮਨਮਰਜ਼ੀ ਚੱਲਦੀ ਹੈ। "The state of the affairs in A S Senior Secondary School Khanna is an eye opener in this regard." ਇਹ ਚਿੱਠੀ ਹੈ ਜੀ ਰਣਬੀਰ ਸੂਦ ਜੀ ਦੀ, ਇਹਦੀ ਕਾਪੀ ਲੈ ਜਿਓ। ਉਦੋਂ ਪੈਨਲ ਕਾਂਗਰਸ ਦਾ ਪੈਨਲ ਸੀ, ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ, ਔਰ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀ ਸ਼੍ਰੀ ਨਰਿੰਦਰ ਬਖਸ਼ੀ ਜੀ। ਤੇ ਦੂਸਰੇ ਪਾਸੇ ਦੂਸਰੀ ਚਿੱਠੀ ਲਿਖ ਰਹੇ ਨੇ ਰਾਜਕੁਮਾਰ ਸਾਹਨੇਵਾਲੀਆ ਜੀ, ਉਸੇ ਦਿਨ, ਸੇਮ ਡੇ। ਉਹ ਕੀ ਲਿਖ ਰਹੇ ਨੇ? ਸੇਮ ਗੱਲ ਉਹ ਲਿਖ ਰਹੇ ਨੇ, "This is regretted that the managing committee has failed to deliver the goods. It has belied the faith of the members of the society. Certain office bearer are encouraging nepotism and favoritism." ਫੇਰ ਸੇਮ ਗੱਲ ਰਾਜਕੁਮਾਰ ਜੀ ਸਾਹਨੇਵਾਲੀਆ ਸਾਹਿਬ ਲਿਖ ਰਹੇ ਨੇ। ਕਿੱਡਾ ਵੱਡਾ ਇਲਜ਼ਾਮ! ਤੁਹਾਡੇ ਮੈਂਬਰ ਉਹ ਤੁਹਾਡੀ ਉਹ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ, ਔਰ ਔਨ ਰਿਕਾਰਡਡ ਹੈ।
ਦਿਓਗੇ ਜਵਾਬ ਵੀ ਕਿਉਂ ਤੁਸੀਂ ਇਸ ਗੱਲ ਦਾ ਕੋਈ? ਤੀਜੀ ਚਿੱਠੀ ਪੰਦਰਾਂ ਤਿੰਨ ਉੱਨੀ ਸੌ ਉਣਾਨਵੇਂ ਨੂੰ ਸ਼੍ਰੀ ਪਵਨ ਕੁਮਾਰ ਗਰਗ ਜੀ ਲਿਖ ਰਹੇ ਨੇ। ਇਹ ਚਿੱਠੀ ਥੋੜੀ ਜਿਹੀ ਡਿਫਰੈਂਟ ਹੈ। ਉਹਦੇ 'ਚ ਉਹ ਲਿਖ ਰਹੇ ਨੇ, "I am constrained to bring to your notice that the attitude of the president of the managing committee is dictatorial." ਤਾਨਾਸ਼ਾਹ, ਤੁਹਾਡਾ ਜਿਹੜਾ ਪ੍ਰੈਜ਼ੀਡੈਂਟ ਹੈ, ਉਹ ਤਾਨਾਸ਼ਾਹੀ ਤੇ ਉਤਰਿਆ ਪਿਆ। Whimsically his functioning is most unreasonable and prejudicial. ਉਹ ਕਹਿੰਦਾ ਜੁਡੀਸ਼ੀਅਲ, ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ, ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ। ਇਹ ਚਿੱਠੀਆਂ ਦਾ ਜਵਾਬ ਦਿਓ ਵਿਜ਼ਨਰੀ ਪੈਨਲ ਦਾ, ਮੈਂ ਅੱਜ ਸਵਾਲ ਪੁੱਛਣਾ। ਦੂਜੀ ਗੱਲ, ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਿੰਦੀ, ਤਾਂ ਕਰਕੇ ਅਸੀਂ ਤਨਖਾਹ ਨਹੀਂ ਦਿੰਦੇ। ਕਿਸੇ ਇੱਕ ਕਲੌਜ ਦੱਸੋ, ਕਿਸੇ ਇੱਕ ਕਲੌਜ ਦੱਸੋ ਜਿੱਥੇ ਲਿਖਿਆ ਹੋਵੇ ਕਿ ਗ੍ਰਾਂਟ ਆਊਗੀ ਤਾਂ ਤਨਖਾਹ ਦਿੱਤੀਆਂ ਜਾਣਗੀਆਂ। ਮੈਂ ਉਰੇ ਅੱਜ ਰੂਲ ਨੰਬਰ ਇੱਕ, ਪੇਜ ਦੋ ਸੌ ਸਤਾਨਵੇਂ, ਗ੍ਰਾਂਟ ਇਨ ਏਡ ਰੂਲਸ ਪੰਜਾਬ ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰ ਤੇ ਗੱਲ ਕਹਿ ਰਹੇ ਹਾਂ। ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ। ਮੀਡੀਆ ਵਾਸੀਓ, ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂਰ ਨੇੜੇ ਦਾ ਕੋਈ ਸਰੋਕਾਰ ਨਹੀਂ। ਜਦੋਂ ਇੱਕ ਬਾਰਾਂ ਉੱਨੀ ਸੌ ਸਤਾਹਠ ਨੂੰ Delhi Pattern of Grant in Aid School ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ 'ਚ ਅਪਰੂਵਡ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾਂ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸਿਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦਾ, ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ 'ਚ ਰੈਂਟ ਕਵਰ ਹੋਣਾ ਸੀ ਵੀ ਕਿੰਨਾ ਸਕੂਲਾਂ ਨੂੰ ਰੈਂਟ ਆਉਂਦਾ ਦੁਕਾਨਾਂ ਦਾ, ਰੈਵਨਿਊ ਫਰੋਮ ਲੈਂਡ, ਤੁਹਾਡੇ ਕੋਲ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਂਦਾ ਤੁਹਾਨੂੰ, ਡੋਨੇਸ਼ਨਸ ਤੁਹਾਡੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ ਹੈ, Unauthorised collection from the students, ਤੁਸੀਂ ਸਟੂਡੈਂਟਾਂ ਤੋਂ ਫੀਸ ਕਿੰਨੀ ਲੈਂਦੇ ਹੋ ਜਾਂ ਫੰਡ ਕਿੰਨੇ ਲੈਂਦੇ ਹੋ, ਐਡਮਿਸ਼ਨ ਸਮੇਂ ਕਿੰਨੇ ਪੈਸੇ ਲੈਂਦੇ ਹੋ। ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਓਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦਿਖੂਗਾ, ਅਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ, ਨਾ ਕਿ ਇਹ ਕਿਹਾ ਸੀ ਕਿ ਗ੍ਰਾਂਟ ਭੇਜਾਂਗੇ, ਤੁਸੀਂ ਤਾਂ ਤਨਖਾਹ ਦੋਗੇ। ਇਸ ਦਾ ਸਭ ਤੋਂ ਵੱਡਾ ਸਬੂਤ ਅੱਜ ਮੈਂ ਇੱਕ ਚਿੱਠੀ ਲੈ ਕੇ ਆਇਆ। ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਿਲਾ ਕੇ ਰੱਖ ਦੇਣਾ। ਇਸ ਚਿੱਠੀ 'ਚ ਸਰਕਾਰ ਨੇ ਮੀਮੋ ਨੰਬਰ ਪੰਜ ਨੌਂ ਤਿੰਨ ਇੱਕ ਨੌਂ 'ਚ ਇਹਨਾਂ ਨੂੰ ਚਿੱਠੀ ਕੱਢੀ ਸੱਤ ਸਕੂਲਾਂ ਨੂੰ, ਜਿਹਦੇ 'ਚ ਇੱਕ ਚਿੱਠੀ ਖੰਨੇ ਦੇ principal A S Senior Secondary School, Arya School ਨੂੰ ਚਿੱਠੀ ਨਿਕਲੀ। ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਹੈ ਇਹਨਾਂ ਦੀ? ਬਾਈ ਬਾਰਾਂ ਦੋ ਹਜ਼ਾਰ ਤੇਈ ਨੂੰ। ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਸਤਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਨਾਲ ਮਿੱਕੀ ਮਿਤੀ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਖ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਿਤ ਪਿਛਲੇ ਤਿੰਨ ਸਾਲ ਦੀ ਬੈਲੈਂਸ ਸ਼ੀਟ, ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋਰ ਲੋੜੀਂਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਮਿਤੀ ਸਤਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਸਵੇਰੇ ਨੌਂ ਵਜੇ ਹਾਜ਼ਰ ਹੋਣਾ ਯਕੀਨੀ ਬਣਾਓ। ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੈਂਸ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਸਾਡੇ ਕੋਲ ਪਹੁੰਚੋ, ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ। ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਸੀ। ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟਿਜ਼ਮ ਨਹੀਂ ਹੋਇਆ ਹੋਇਆ, ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ਧੱਕਾ ਨਹੀਂ ਹੋਇਆ ਹੋਇਆ, ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ, ਫਿਰ ਇਹ ਚਿੱਠੀ ਇਹ ਚਿੱਠੀ ਕੀ ਬੋਲਦੀ ਹੈ? ਫਿਰ ਇਹ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ? ਔਰ ਮੈਨੂੰ ਪੁੱਛਦੇ ਨੇ, ਮੈਂ ਨਾ ਮੇਰਾ ਉਲਟਾ ਇਹ ਧੰਨਵਾਦ ਕਰਨ ਕਿ ਚਿੱਠੀ ਆਉਣ ਦੇ ਬਾਵਜੂਦ ਵੀ ਇਹ ਕਾਗਜ਼ ਲੈ ਕੇ ਨਹੀਂ ਗਏ। ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲਾਇਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ ਛੇ ਛੇ ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ, ਵੀ ਉਹ ਕਿਉਂ ਸਫਰ ਕਰਨ। ਮੈਂ ਸਾਡੇ ਸਤਿਕਾਰਯੋਗ ਫਾਈਨਾਂਸ ਮਿਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆਇਆ ਲਿਆ ਕੇ ਦਿੱਤੀ ਕਿ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ, ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ। ਹੁਣ ਵੱਡਾ ਸਵਾਲ ਹੈ, ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ, ਇਸ ਗੱਲ ਦਾ ਇਹ ਜਵਾਬ ਦੇਣ। ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ, ਪਰ ਜਿੱਥੇ ਗੱਲ ਖੰਨੇ ਨੂੰ ਰੀਪ੍ਰਜ਼ੈਂਟ ਕਰਨ ਦੀ ਆਉਂਦੀ ਹੈ, ਖੰਨੇ ਦੇ ਐਜੂਕੇਸ਼ਨ ਇੰਸਟੀਚਿਊਟਾਂ ਨੂੰ ਰੀਪ੍ਰਜ਼ੈਂਟ ਕਰਨ ਦੀ ਆਉਂਦੀ ਹੈ, ਮੈਂ ਅੱਜ ਵੀ ਕਹਿ ਰਿਹਾ, ਇੱਕ ਵਾਰ ਨਹੀਂ ਪੰਜਾਹ ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਬੇੜਾ ਗਰਕ ਕਰਕੇ ਰੱਖਤਾ। ਅੱਗੇ ਚੱਲੋ, ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਤਾ, ਦੂਸਰਾ ਇਹਦੇ ਚ ਆਂਦਾ ਰੂਲ ਬਾਰਾਂ ਈ ਪੇਜ ਨੰਬਰ ਤਿੰਨ ਸੌ ਦੋ, Grant in Aid Rules of Punjab ਦੀ ਕਿਤਾਬ ਕਹਿੰਦੀ ਹੈ ਕਿ staff shall be paid regularly by the management by the seventh of the following month, ਵੀ ਹਰ ਮਹੀਨੇ ਦੀ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ। ਸੁਣਨ ਵਾਲੀ ਗੱਲ ਹੈ, ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾਂ ਦੇ ਵਿੱਚ ਟੀਚਰਸ ਦੀ ਤਨਖਾਹ ਦੇਣੀ ਪਊਗੀ, ਤੁਸੀਂ ਉਸ ਦੇ ਨਾਲ ਬਾਉਂਡ ਹੋ।
ਇਹ ਸਰਕਾਰ ਦੀ ਏਡ ਨਾਲ ਇਹਦਾ ਕੋਈ ਤਾਲੁਕਾਤ ਨਹੀਂ, ਇਹ ਮੈਨੇਜਮੈਂਟ ਨੇ ਦੇਣਾ ਹੈ। Management have to give this payment. ਫਿਰ ਇਹ ਜਵਾਬ ਦੇਣ ਕਿ ਛੇ ਛੇ ਮਹੀਨੇ ਦੀਆਂ ਤਨਖਾਹਾਂ ਕਿਵੇਂ ਇਕੱਠੀਆਂ ਹੋ ਗਈਆਂ ਜੀ। ਜਾਂ ਤਾਂ ਇਹ ਕਹਿਣ, ਮੂੰਹੋਂ ਮੰਨਣ ਕਿ ਸਾਤੋਂ ਘਾਟਾ ਪੈ ਗਿਆ, ਜਾਂ ਇਹ ਮੂੰਹੋਂ ਮੰਨਣ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ, ਇਨਸਾਨ ਵੱਡਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ, ਅਸੀਂ ਨੈਗਲੀਜੈਂਸੀ ਦਿਖਾਤੀ, ਜਿਹਦੇ ਕਰਕੇ ਇੰਸਟੀਟਿਊਸ਼ਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਇਹ ਇਸ ਸਮੇਂ ਘਾਟੇ 'ਚ ਜਾ ਚੁੱਕੇ ਨੇ। ਅਸੀਂ ਇਸ ਕਾਬਿਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ, ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ, ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਿਲ ਵੀ ਨਹੀਂ ਰਹੇ। ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ? ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ। ਸਰਕਾਰ ਦਾ ਕਿਸੇ ਰੂਲ 'ਚ, ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ ਹੋਇਆ। ਜੇ ਕਿਤੇ ਲਿਖਿਆ, ਲਿਆਓ ਕੱਢ ਕੇ ਵੀ ਗ੍ਰਾਂਟ ਦਵਾਂਗੇ ਤਾਂ ਤਨਖਾਹ ਦਿੱਤੀ ਜਾਊਗੀ। ਮੈਨੇਜਮੈਂਟ, ਜੇ ਸਰਕਾਰ ਨੇ ਹੀ ਤੁਹਾਨੂੰ ਤਨਖਾਹ ਦੇਣੀ ਹੈ, ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ, ਫਿਰ ਕਾਹਦੇ ਵਾਸਤੇ? ਜਾਂ ਫਿਰ ਤਾਂ ਆਹ ਤਿੰਨ ਆਹ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦਿਆਂ ਦਾ, ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕ ਓਵਰ ਕਰ ਲਏ। ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹਿ ਦੋ ਵੀ ਸਾਡੇ ਕੋਲ, ਹੱਥ ਜੋੜ ਕੇ ਕਹਿ ਦੋ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ, ਸਾਡੇ ਕੋਲ ਤਨਖਾਹ ਦੇਣ ਜੋਗੇ ਪੈਸੇ ਨਹੀਂ, ਤੇ ਇਹਨੂੰ ਵੀ ਟੇਕ ਓਵਰ ਕਰ ਲਓ। ਖਾਲਸਾ ਸਕੂਲ ਭੜੀ, ਇਹ ਏਡਡ ਸਕੂਲ ਸੀ, ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ, ਟੇਕ ਓਵਰ ਕਰ ਲਓ, ਸਰਕਾਰ ਨੇ ਕਰ ਲਿਆ। ਪਬਲਿਕ ਹਾਈ ਸਕੂਲ ਸਿਹੋੜਾ, ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ, ਟੇਕ ਓਵਰ ਕਰ ਲਓ, ਉਹਨਾਂ ਨੇ ਕਰ ਲਿਆ। ਜਨਤਾ ਹਾਈ ਸਕੂਲ ਸੰਘੋਲ, ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ, ਸਰਕਾਰ ਨੇ ਟੇਕ ਓਵਰ ਕਰ ਲਿਆ। ਤੇ ਜਦੋਂ ਜੇ ਤੁਹਾਤੋਂ ਨਹੀਂ ਚੱਲਦਾ ਤਾਂ ਲਿਖ ਕੇ ਦੇ ਦਿਓ, ਜੇ ਚੱਲਦਾ ਫਿਰ ਤੁਸੀਂ ਬੇਵਕੂਫ ਨਾ ਬਣਾਓ, ਫਿਰ ਸ਼ਰੇਆਮ ਕਹੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ, ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ, ਬਸ ਸਾਨੂੰ ਤਾਂ ਇਹ ਭਾਈ ਭਤੀਜਾਵਾਦ ਲੈ ਕੇ ਬਹਿ ਗਿਆ। ਸੋ ਇਸ ਗੱਲ ਦਾ ਪੂਰਾ ਖੰਨਾ ਇਹਨਾਂ ਤੋਂ ਜਵਾਬ ਮੰਗਿਓ। ਕੱਲ ਨੂੰ ਵੋਟਾਂ ਨੇ, ਸੋਚ ਕੇ ਵੋਟਾਂ ਪਾਇਓ। ਇਹ ਇੰਸਟੀਟਿਊਸ਼ਨਾਂ ਦੀ ਭਵਿੱਖ ਦਾ ਸਵਾਲ ਹੈ, ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ, ਇਹ ਕਿਸੇ ਦੇ ਜਿੱਤਣ ਹਾਰਨ ਦਾ ਸਵਾਲ ਨਹੀਂ, ਇਹ ਉਹਨਾਂ ਮੁਕੱਦਸ, ਉਹਨਾਂ ਪਵਿੱਤਰ ਇੰਸਟੀਟਿਊਸ਼ਨਾਂ ਦਾ ਸਵਾਲ ਹੈ। ਇਹਨਾਂ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ, ਅਸੀਂ ਪੂਰਾ ਜ਼ੋਰ ਲਾਵਾਂਗੇ। ਇੰਸਟੀਟਿਊਸ਼ਨਾਂ ਨੂੰ ਬਚਾਉਣਾ ਇਹ ਸਾਡਾ ਸਭ ਤੋਂ ਵੱਡਾ ਉੱਤਰਦਾਇਤਵ ਬਣਦਾ। ਦੂਜੀ ਇਹਨਾਂ ਨੇ ਗੱਲ ਕਹੀ ਦੂਜੀ ਇਹਨਾਂ ਨੇ ਗੱਲ ਕਹੀ, ਕਿੱਡੀ ਵੱਡੀ ਗੱਲ, ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਹਦੇ ਤੇ ਪਾਬੰਦੀ ਲੱਗੀ ਹੋਈ ਸੀ। ਕਿੱਡੀ ਹਾਸੋਹੀਣੀ ਗੱਲ ਕਰਦੇ ਹੋ! ਉਹਦੀ ਚਿੱਠੀ ਲੈ ਕੇ ਆਇਆ ਮੈਂ। ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕੇ ਵੀ ਸਰਕਾਰ ਦੀ ਪਾਬੰਦੀ ਲੱਗੀ ਹੋਈ ਹੈ। ਇਹਦੇ ਵਿੱਚ ਇੱਕ ਟੀਚਰ ਨੇ, ਉਹਨਾਂ ਟੀਚਰਾਂ ਦਾ ਨਾਂ ਹੈ, ਚੈੱਕ ਕਰਵਾ ਲਿਓ ਜੀ, ਉਸ ਟੀਚਰ ਦਾ ਨਾਂ ਹੈ ਕੁਲਜੀਤ, ਇੱਕ ਦਾ ਐਗਜ਼ਾਮਪਲ ਦਿੰਦਾ ਕਿਉਂਕਿ ਹੁਣ ਮੇਰੇ ਕੋਲ ਤਾਂ ਸੌ ਦੀ ਲਿਸਟ ਹੈ, ਮੈਂ ਹੁਣ ਸੌ ਦਾ ਨਾਮ ਥੋੜ੍ਹਾ ਲਵਾਂਗਾ। Kuljit Singh appointed as a headmaster against approved and aided post at Arya High School. ਮੈਂ ਆਰੀਆ ਹਾਈ ਸਕੂਲ ਤਾਂ ਕਹਿ ਰਿਹਾ, ਆਰੀਆ ਸਕੂਲ ਸਾਡਾ ਖੰਨੇ ਵੀ ਹੈ, ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲਿਆਇਆ। ਆਰੀਆ ਹਾਈ ਸਕੂਲ, ਮੰਡੀ ਫੂਲ, ਡਿਸਟ੍ਰਿਕਟ ਬਠਿੰਡਾ।
ਡਿਸਟ੍ਰਿਕਟ ਬਠਿੰਡੇ ਦੇ ਵਿੱਚ ਕੁਲਜੀਤ ਸਿੰਘ ਦੀ ਅਪਾਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪਾਇੰਟਮੈਂਟ ਹੋ ਸਕਦੀ। ਵਾਹ ਉਹ ਤੁਹਾਡੇ, ਤੁਸੀਂ ਕਿਹਦਾ ਬੇਵਕੂਫ ਬਣਾਉਣ ਲੱਗੇ ਹੋਏ ਹੋ? ਹੈ ਤੁਸੀਂ ਖੰਨੇ ਦਾ ਪੂਰੇ ਸ਼ਹਿਰ ਵਾਸੀਆਂ ਦਾ ਬੇਵਕੂਫ ਬਣਾਓਗੇ? ਦੇਖੋ, ਆਹ ਇੱਕ ਰਿਕਾਰਡ ਹੋਰ ਬੋਲਦਾ, ਬਸ ਇਹ ਮੇਰੀ ਲਾਸਟ ਗੱਲ ਹੈ। ਇੱਕ ਬਾਰਾਂ ਉੱਨੀ ਸੌ ਸਤਾਹਠ ਤੱਕ ਗਵਰਨਮੈਂਟ ਦੇ ਏਡਡ ਸਕੂਲ ਸੀ ਚਾਰ ਸੌ ਚੁਰਾਸੀ ਟੋਟਲ ਸਕੂਲ ਸੀ। ਅੱਜ ਉਹ ਅਪਰੋਕਸੀਮੇਟ ਚਾਰ ਸੌ ਦਸ ਰਹਿ ਚੁੱਕੇ ਨੇ। ਕੋਈ ਉਹਦੇ ਚੋਂ ਸਰੈਂਡਰ ਕਰ ਗਏ, ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦਾ ਨਾਮ ਦਿੱਤਾ ਹੈ, ਉਹਦੇ 'ਚ ਕੁਝ ਸਰੈਂਡਰ ਕਰ ਗਏ। ਜਿਹਦੇ 'ਚ ਜਿਹੜਾ ਖੰਨੇ ਦਾ AS ਬॉयਜ਼ ਕਾਲਜ ਹੈ, ਇਹਦੇ 'ਚ ਬੱਤੀ ਤੇਤੀ ਸੈਂਕਸ਼ਨਡ ਪੋਸਟ ਸੀਗੀਆਂ ਜਿਹੜੀਆਂ ਏਡਡ ਪੋਸਟ, ਜਿਹਦੇ 'ਚ ਬਿਫੋਰ ਦੋ ਹਜ਼ਾਰ ਦੋ ਅੱਠ ਨੌ ਪੋਸਟਾਂ ਦੋ ਹਜ਼ਾਰ ਦੋ ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ, ਜਿਹੜੀਆਂ ਪਚਾਨਵੇਂ ਪਰਸੈਂਟ ਤੇ ਪੰਜ ਪਰਸੈਂਟ, ਪਚਾਨਵੇਂ ਪਰਸੈਂਟ ਸਰਕਾਰ ਦੀ ਗ੍ਰਾਂਟ, ਪੰਜ ਪਰਸੈਂਟ ਇਹਨਾਂ ਨੇ ਦੇਣੀ ਸੀ। ਤੇ ਜਿਹੜੀਆਂ ਪਿੱਛੇ ਬਚੀਆਂ ਬੱਤੀ ਤੇ ਚੌਵੀ ਪੋਸਟਾਂ ਬਚੀਆਂ, ਚੌਵੀ ਪੋਸਟਾਂ ਆਰ ਐਸ ਝਾਂਜੀ ਜੀ, ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ, ਉਹ ਕਿਵੇਂ ਭਰ ਗਏ ਜੀ ਪਚੱਤਰ ਪੱਚੀ ਦੇ ਹਿਸਾਬ ਨਾਲ? ਜਵਾਬ ਦੇਣ ਇਹ, ਉਹ ਵੀ ਤਾਂ ਇੰਸਟੀਚਿਊਟ ਇਹਨਾਂ ਦਾ ਸੀ, ਉਹ ਪਚੱਤਰ ਪੱਚੀ ਦੇ ਹਿਸਾਬ ਨਾਲ ਆਪਣੀਆਂ ਚੌਵੀ ਪੋਸਟਾਂ ਭਰ ਗਏ। ਫਿਰ AS ਕਾਲਜ ਫਾਰ ਵੂਮਨ, ਉਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ ਤੇਈ ਸੀਗੀਆਂ ਏਡਡ ਸਕੂਲਾਂ ਦੀਆਂ, ਇਹ ਪਚੱਤਰ ਪੱਚੀ ਚ ਸੱਤ ਪੋਸਟਾਂ ਭਰ ਗਈਆਂ। ਚਲੋ ਦੋ ਇਹਦੇ ਚੋਂ ਟੀਚਰ ਰਿਜ਼ਾਈਨ ਦੇ ਗਏ, ਕਿਤੇ ਹੋਰ ਜੁਆਇਨਿੰਗ ਕਰ ਲਈ ਉਹਨਾਂ ਨੇ, ਪੰਜ ਰਹਿ ਗਏ, ਪਰ ਇਹ ਵੀ ਤਾਂ ਪਚੱਤਰ ਪੱਚੀ ਚ ਭਰ ਗਈਆਂ। ਇਹ ਵੀ ਤਾਂ ਇਹਨਾਂ ਦਾ ਸਕੂਲ ਸੀ, ਇਹਦੇ ਚ ਕਿਵੇਂ ਭਰ ਗਈਆਂ ਜੀ ਇਹ ਪੰਜ ਪੋਸਟਾਂ? ਤੇ ਜਦੋਂ ਗੱਲ ਆਰੀਆ ਸਕੂਲ ਦੀ ਆ ਰਹੀ ਹੈ, ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ ਸੱਤਰ ਤੀਹ ਦੀ ਹੈ ਜੀ। ਜੇ ਸੱਤਰ ਤੀਹ ਦੀ ਤੁਹਾਡੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ, ਬਾਰ ਲੱਗਿਆ, ਫਿਰ ਇਹ ਕੁਲਜੀਤ ਸਿੰਘ ਦੀ appointment as a headmaster ਕਿਵੇਂ ਹੋਊਗੀ? ਵੱਡਾ ਸਵਾਲ ਹੈ, ਜਵਾਬ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਐਦਾਂ ਨਾ ਕਰੋ। ਠੀਕ ਹੈ, ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ, ਠੀਕ ਹੈ, ਤੁਸੀਂ ਬਹੁਤ ਵੱਡਾ ਇਸ ਇਹਨਾਂ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲਿਆ। ਦਰਅਸਲ ਗੱਲ ਇਹ ਹੈ, ਤੁਹਾਡਾ ਜਿਹੜਾ ਮੋਸਟ ਆਫ the member ਚੁਣ ਕੇ ਗਏ ਉਹ ਨਾਨ ਟੈਕਨੀਕਲ ਸੀ। ਤੁਹਾਡੇ ਮੋਸਟ ਆਫ the member ਜਿਹੜੇ ਚੁਣ ਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ, ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ। ਠੀਕ ਹੈ, ਤੁਹਾਡੇ ਤੋਂ ਲਾਸ ਹੋ ਗਿਆ, ਠੀਕ ਹੈ, ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ, ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤੁਸੀਂ ਹੋਰ ਗੁੰਮਰਾਹ ਨਾ ਕਰੋ। ਇਹ ਫੇਕ ਪ੍ਰੈਸ ਕਾਨਫਰੰਸਾਂ ਕਰਕੇ ਖੰਨੇ ਨੂੰ ਗੁੰਮਰਾਹ ਨਾ ਕਰੋ। ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ, ਮੈਂ ਸਿਰਫ ਦੋ ਤਰੀਕ ਨੂੰ ਰਿਜ਼ਲਟ ਆ ਜਾਣਾ, ਤਿੰਨ ਤਰੀਕ ਤੋਂ ਬਾਅਦ ਚੋਂ ਜੇ ਤੁਸੀਂ ਕਹੋਗੇ ਤਿੰਨ ਤਰੀਕ ਤੋਂ ਬਾਅਦ ਚੋਂ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ। ਮੈਂ ਓਪਨ ਪੂਰੋ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਿਣਾ, ਤਿੰਨ ਤਰੀਕ ਤੋਂ ਬਾਅਦ ਚੋਂ ਆਪਾਂ ਇੱਕ ਦਿਨ ਯੂਨੈਨਿਮਸਲੀ ਆਪਸ 'ਚ ਬੈਠ ਕੇ ਸੈਟਲ ਆਊਟ ਕਰ ਲੈਂਦੇ, ਇੱਕ ਦਿਨ ਰੱਖ ਲੈਂਦੇ ਆ। ਮੈਂ ਉਸ ਦਿਨ ਸਾਰੇ ਦਸਤਾਵੇਜ਼ ਲਿਆਉਂਗਾ, ਤੁਸੀਂ ਆ ਜਿਓ, ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ, ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ ਮੀਡੀਆ ਸੱਦ ਲਾਂਗੇ, ਉਸ ਦਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ ਤੁਹਾਨੂੰ ਸਾਰੇ। ਹੁਣ ਮੈਂ ਵੀਹ ਮਿੰਟ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਇਸ ਤੋਂ ਵੱਧ ਕੀ ਦੱਸਾਂ? ਮੇਰੇ ਕੋਲ ਤਾਂ ਐਡਾ ਮੋਟਾ ਪਲੰਦਾ ਪਿਆ ਤੁਹਾਡਾ ਵੀ ਤੁਸੀਂ ਕੀ ਕੁਝ ਕੀਤਾ ਹੋਇਆ ਨਾ ਇੰਸਟੀਟਿਊਸ਼ਨਾਂ ਦੇ ਵਿੱਚ, ਤੇ ਤੁਹਾਡੇ ਹੀ ਮੈਂਬਰ ਚੀਕ ਚੀਕ ਕੇ ਕਹਿ ਰਹੇ ਨੇ ਤੁਹਾਡੇ ਹੀ ਜਿੱਤੇ ਹੋਏ ਮੈਂਬਰ, ਤੁਹਾਡੇ ਹੀ, ਉਹ ਵੀ ਸ਼ਹਿਰ ਦੇ ਦਿੱਗਜ ਬੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨੈਪੋਟਿਜ਼ਮ ਹੋ ਰਿਹਾ ਹੈ। ਤੁਹਾਡੇ ਹੀ ਕਹਿ ਰਹੇ ਨੇ ਇਹਦੇ ਵਿੱਚ ਫੇਵਰਿਟਿਜ਼ਮ ਹੋ ਰਿਹਾ। ਘੱਟ ਤੋਂ ਘੱਟ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ, ਆ ਜਿਹੜੇ ਸ਼ਹਿਰ ਦੇ ਸਿਰ ਕੱਢ ਆਗੂਆਂ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ, ਜਿਹੜੀਆਂ ਤੁਹਾਡੇ ਰਿਕਾਰਡ 'ਚ ਬੋਲਦੀਆਂ, ਇਹਦਾ ਜਵਾਬ ਦੇ ਦਿਓ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ।
ਐਮਐਲਏ ਸਾਹਿਬ, ਇੱਕ ਸਵਾਲ ਆ ਜੀ, ਉਹਨਾਂ ਦਾ ਇੱਕ ਐਲੀਗੇਸ਼ਨ ਆ ਕਿ ਇੰਨੀਆਂ ਜੇ ਤੁਸੀਂ ਕਹਿੰਦੇ ਹੋ ਧਾਂਦਲੀਆਂ ਹੋਈਆਂ ਨੇ, ਤੁਹਾਡੇ ਪੈਨਲ ਦੇ ਦੋ ਮੈਂਬਰ ਪਹਿਲਾਂ ਸਾਡੇ ਵਿੱਚ ਸੀ, ਉਹਨਾਂ ਨੇ ਕਿਉਂ ਨਹੀਂ ਆਵਾਜ਼ ਚੁੱਕੀ ਜੀ?
ਦੇਖੋ, ਮੈਂ ਇਸ ਪ੍ਰੈਸ ਕਾਨਫਰੰਸ ਨੂੰ ਕੋਈ ਪੋਲੀਟੀਕਲੀ ਮੋਟੀਵੇਟ ਨਹੀਂ ਕਰਨਾ ਚਾਹੁੰਦਾ, ਨਾ ਮੈਂ ਪੋਲੀਟੀਕਲ ਮੋਟਿਵ ਦੇਣਾ ਚਾਹੁੰਦਾ। ਜੇ ਉਹ ਇਸ ਗੱਲ ਤੇ ਆਉਂਦੇ ਨੇ ਤਾਂ ਉਹਨਾਂ ਦੇ ਪੈਨਲ ਦੇ ਵਿੱਚ ਅੱਜ ਦੀ ਡੇਟ 'ਚ ਚਾਰ ਬੰਦੇ ਇਹੀ ਜਿਹੇ ਬੈਠੇ ਨੇ ਜਿਹੜੇ ਕੋਈ ਜਿੱਤੇ ਇੱਧਰੋਂ ਨੇ ਤੇ ਬਾਅਦ 'ਚੋਂ ਉੱਧਰ ਪਲਟੀਆਂ ਮਾਰ ਕੇ, ਜਿਹੜੇ ਕਦੇ ਇੱਧਰੋਂ ਲੜਦੇ ਸੀ ਜਾ ਕੇ ਵੋਟਾਂ ਉੱਧਰ ਪਾਉਂਦੇ। ਸੋ ਇਸ ਕਰਕੇ ਇਹਨੂੰ ਪੋਲੀਟੀਕਲ ਰੰਗਤ ਨਾ ਦੇਣ ਦੀ ਬਜਾਏ ਇਹਨੂੰ ਆਪਾਂ ਮੁੱਦੇ ਦੀ ਪ੍ਰੈਸ ਕਾਨਫਰੰਸ ਰੱਖੀਏ ਜ਼ਿਆਦਾ ਵਧੀਆ, ਕਿਉਂਕਿ ਇਹ ਮੈਟਰ ਹੈ ਜਿਹੜਾ ਬੜਾ ਸੀਰੀਅਸ ਹੈ ਔਰ ਇਹ ਸਕੂਲ ਤੇ ਮੈਨੇਜ ਸਕੂਲ ਦੀ ਸਾਡੇ ਜਿਹੜੇ ਸਿੱਖਿਆ ਦੇ ਮੰਦਰ ਹੈ, ਇਹਨਾਂ ਦੇ ਇਹ ਮਤਲਬ ਕਿ ਇਹਨਾਂ ਦੀ ਹੋਂਦ ਦੀ ਸਵਾਲ ਹੈ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਇਹਨਾਂ ਦਾ ਇਹ ਪੋਲੀਟੀਕਲ ਜਵਾਬ ਹੈ ਉਹ ਆਫਟਰ ਟੂ ਦੋ ਤਰੀਕ ਤੋਂ ਬਾਅਦ ਆਪਾਂ ਦੇ ਦਿਆਂਗੇ।
ਨਹੀਂ, ਉਹਨਾਂ ਇੱਕ ਹੋਰ ਵੱਡਾ ਇਲਜ਼ਾਮ ਲਗਾਤਾ, ਕਹਿੰਦੇ ਆਪ ਤੇ ਬੀਜੇਪੀ ਦੇ ਪੈਨਲ ਇਕੱਠੇ ਨੇ ਜੀ, ਕੱਲ ਉਹਨੇ ਇਲਜ਼ਾਮ ਲਗਾਇਆ।
ਉਹ ਚਲੋ ਇਹਨਾਂ ਦੇਖੋ, ਮੇਰੀ ਇੱਕ ਗੱਲ ਸੁਣੋ ਜੀ, ਜਦੋਂ ਕੋਈ ਬੰਦੇ ਨੂੰ ਆਪਣੀ ਹਾਰ ਦਿਖ ਰਹੀ ਹੋਵੇ ਨਾ ਪ੍ਰਤੱਖ, ਜਦੋਂ ਕਿਸੇ ਬੰਦੇ ਨੂੰ ਇਹ ਦਿਖ ਰਿਹਾ ਹੋਵੇ ਕਿ ਸਾਡੇ ਹੱਥੋਂ ਇਹ ਜਿਹੜੀ ਤਾਕਤ ਹੈ ਖੁੱਸ ਰਹੀ ਹੈ, ਫਿਰ ਉਹਦੇ ਦਿਲ ਦਿਮਾਗ ਦੇ ਵਿੱਚ ਜੋ ਵੀ ਗੱਲਾਂ ਆਉਂਦੀਆਂ ਉਹ ਫਿਰ ਐਦਾਂ ਹੀ ਬੋਲਦਾ ਹੁੰਦਾ। ਇਹ ਬਸ ਹੁਣ ਕੁਛ ਨਹੀਂ, ਇਹ ਬੁਖਲਾ ਗਏ, ਬੁਖਲਾਉਣ ਤੋਂ ਬਾਅਦ ਇਹਨਾਂ ਦੀ ਬੁਖਲਾਹਟ ਬੋਲ ਰਹੀ ਹੈ। ਇਹਨਾਂ ਦੇ ਇਸ ਸਮੇਂ ਬੁੱਲਾਂ ਤੇ ਸਿੱਕਰੀ ਆਈ ਪਈ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਇਹ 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 ਹੁਣ ਸੱਤਾ ਪਲਟ ਹੋ ਗਈ ਤਾਂ ਇਹਨਾਂ ਨੂੰ ਇਹ ਪਤਾ ਇਸ ਤੋਂ ਬਾਅਦ ਚੋਂ ਸਾਡੇ ਜਿਹੜੇ ਬਹੁਤ ਕੱਚੇ ਚਿੱਠੇ ਨੇ ਉਹ ਛੱਡਣੇ ਨਹੀਂ, ਐਮਐਲਏ ਸਾਹਿਬ ਨੇ ਕੱਢ ਲਿਆਣੇ ਨੇ। ਇਸ ਕਰਕੇ ਇਹਨਾਂ ਨੂੰ ਉਹ ਡਰ ਹੈ ਜਿਹੜਾ ਇਹਨਾਂ ਦਾ ਡਰ ਬੋਲਦਾ।
ਐਮਐਲਏ ਸਾਹਿਬ, ਕਲੀਅਰ ਕਰ ਦਿਓ ਨਾ ਵੀ ਹੈ ਨਹੀਂ ਤੁਹਾਡਾ ਕੱਟ।
ਨਹੀਂ, ਸਾਡਾ ਕੋਈ ਪੈਚਅਪ ਨਹੀਂਗਾ ਜੀ ਕਿਸੇ ਨਾਲ, ਸਾਡਾ ਕਿਸੇ ਕਿਸਮ ਦਾ ਕੋਈ ਪੈਚਅਪ ਨਹੀਂਗਾ।
ਹਾਂ, ਇਹ ਤਾਂ ਕਰ ਦਿਓ ਨਾ।
ਉਹ ਜਹੀ ਜੇ ਸਮੀਕਰਨ ਮਤਲਬ ਕਿ ਹੈ ਇਨ ਫਿਊਚਰ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ, ਚੰਗਾ ਬੰਦਾ ਪਰਸਨਲੀ ਤੌਰ ਤੇ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਮੈਨੇਜਮੈਂਟ ਦੇ ਵਿੱਚ ਜਾਣੀ ਕਿ ਇਹਨੂੰ ਅੱਗੇ ਵਧਾਉਣ ਲਈ ਕੰਮ ਕਰਨਾ ਚਾਹੁੰਦਾ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ।
ਇਨ ਫਿਊਚਰ ਹੋ ਸਕਦਾ ਜੀ? ਇਨ ਫਿਊਚਰ ਹੋ ਸਕਦਾ ਜੀ? ਇਨ ਫਿਊਚਰ ਹੋ ਸਕਦਾ? ਚੰਗਾ ਬੰਦਾ ਲਾਈਕ ਜੀ।
ਨਹੀਂ ਕੋਈ ਦੇਖੋ, ਸਾਰੇ ਹੀ ਦੇਖੋ, ਜਿਹੜਾ ਕੋਈ ਚੰਗਾ ਹੋਊਗਾ ਆਪਣੇ ਆਪ ਜੁੜ ਜੂਗਾ ਜੀ, ਲਾਈਕ ਮਾਈਂਡ।
ਐਮਐਲਏ ਸਾਹਿਬ, ਤੁਸੀਂ ਇੱਕ ਗੱਲ ਕਹੀ ਹੈ, ਤੁਸੀਂ ਇੱਕ ਗੱਲ ਕਹੀ ਹੈ ਵੀ ਤਾਂ ਬੁਰਾ ਹਾਲ ਹੋਇਆ ਕਿਉਂਕਿ ਟੈਕਨੀਕਲ ਬੰਦੇ ਨਹੀਂ ਸਨ, ਪਰ ਕੀ ਤਿੰਨਾਂ ਗਰੁੱਪਾਂ 'ਚ, ਮੈਂ ਇੱਕ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਡੀ ਦੀ ਗੱਲ ਕਰਦਾ, ਹੁਣ ਵੀ ਕਿਹੜੇ ਟੈਕਨੀਕਲ ਬੰਦੇ ਨੇ ਜਿਹੜੇ ਖੜੇ ਨੇ?
ਹਾਂਜੀ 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 ਨਹੀਂ, ਉਹਦੇ ਚ ਹੁਣ ਇਸ ਵਾਰ ਡਾਕਟਰਸ ਦਿੱਤੇ ਨੇ ਅਸੀਂ, ਇਸ ਵਾਰ doctors ਨਹੀਂ, ਸੁਣੋ, ਉਸ ਤੋਂ ਬਾਅਦ ਚੋਂ ਸਾਡੇ ਇੱਕ ਰਿਟਾਇਰਡ ਪ੍ਰਿੰਸੀਪਲ, ਜਿਹੜੇ ਰਿਟਾਇਰਡ ਪ੍ਰਿੰਸੀਪਲ ਜਿਹੜੇ ਨਾ ਸਟੇਟ ਅਵਾਰਡ ਬਲਕਿ ਨੈਸ਼ਨਲ ਅਵਾਰਡ, ਰਾਸ਼ਟਰਪਤੀ ਤੋਂ ਅਵਾਰਡ ਮਿਲਿਆ ਹੋਇਆ ਜਿਨ੍ਹਾਂ ਨੂੰ, ਅਸੀਂ ਉਹ ਦਿੱਤੇ ਨੇ ਆਪਣੇ ਪੈਨਲ ਦੇ ਵਿੱਚ।
ਹਾਂਜੀ, doctor doctor education technical ਨਹੀਂ ਹੁੰਦੇ, ਵਕੀਲ ਵਕੀਲ ਨਹੀਂ ਹੁੰਦੇ ਨੇ। ਚਲੋ ਇੱਕ ਦੋ ਬੰਦੇ ਹੋਣਗੇ, ਮੈਂ ਮੈਂ ਤਿੰਨਾਂ ਗਰੁੱਪਾਂ 'ਚ ਕੋਈ ਟੈਕਨੀਕਲ ਬੰਦਾ ਨਹੀਂਗਾ।
ਸਰ ਦੇਖੋ, ਗੱਲ ਇਹ ਹੁੰਦਾ ਕਿਸੇ ਵੀ ਚੀਜ਼ ਨੂੰ ਆਪਣਾ ਅੱਗੇ ਉਦੋਂ ਅੱਗੇ ਮਾਰਗਦਰਸ਼ਕ ਬਣਨ ਲਈ ਦੋ ਤਿੰਨ ਬੰਦੇ ਜੇ ਚੰਗੇ ਬੰਦੇ ਅੱਗੇ ਲੱਗ ਜਾਣ ਤਾਂ ਜਿਹੜੀ ਪਿਛਲੀ ਸਾਰੀ ਟੀਮ ਹੁੰਦੀ ਉਹ ਕਦੇ ਕੁਤਾਹੀ ਨਹੀਂ ਕਰਦੀ। ਹੁਣ ਜਿਸ ਜਿਸ ਸਟੇਟ ਦਾ, ਜਿਸ ਜਗ੍ਹਾ ਦਾ ਜੇ ਰਾਜਾ ਹੀ ਕਰਪਟ ਹੋਊਗਾ, ਜੇ ਰਾਜਾ ਹੀ ਕਰਪਟ ਹੋਊਗਾ ਜਿਸ ਏਰੀਏ ਦਾ, ਉਹ ਕੀ ਸੁਧਾਰ ਹੋਊਗਾ?
ਜੇ ਤੁਸੀਂ ਜੇ ਥੋੜਾ ਜਿਹਾ ਧਿਆਨ ਦਿੰਦੇ ਨਾ ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਲੈ ਆਉਂਦੇ ਨਾਲ ਜਾਣਾ। ਜੇ ਥੋੜਾ ਜਿਹਾ ਧਿਆਨ ਦਿੰਦੇ ਤੇ ਪ੍ਰਿੰਸੀਪਲ ਝਾਂਜੀ ਨੂੰ ਲੈ ਆਉਂਦੇ ਤਾਂ ਬਹੁਤ ਵਧੀਆ ਹੁੰਦਾ।
ਬਹੁਤ ਵਧੀਆ ਹੋ ਜਾਂਦਾ ਜੀ, ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ।
ਹਾਂ, ਤੁਸੀਂ ਗਲਤੀ ਕੀਤੀ ਹੈ, ਤਾਂ ਅੱਗੇ ਵੱਲੋਂ ਚੰਗਾ ਉਹਨੂੰ ਉਹਨੂੰ ਇਕੱਲੇ ਨੂੰ ਲੈ ਆਉਂਦੇ, ਤੁਹਾਡਾ ਗਰੁੱਪ ਵੀ ਚੱਲ ਜਾਂਦਾ ਤੇ ਤੁਹਾਡੀ ਤੁਹਾਡੀ ਗੱਲ ਵੀ ਠੀਕ ਸਾਹਿਬ ਦੇ ਵੀ ਕੀ ਕਹਿਣਾ ਚਾਹੁੰਦੇ।
ਮੇਰੀ ਬਸ ਇੱਕੋ ਹੀ ਰਿਕੁਐਸਟ ਹੈ ਕਿ ਜਿਹੜੀਆਂ ਇਹ ਇਹ ਬੜੀ ਸੀਰੀਅਸ ਪ੍ਰੈਸ ਕਾਨਫਰੰਸ ਹੈ, ਇਹਦਾ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ ਮੈਂ ਮੇਰੇ ਤੋਂ ਇਹ ਲੈ ਜਾਓ, ਅੱਜ ਲੈਟਰਸ ਲੈ ਜਾਓ, ਕਾਈਂਡਲੀ ਇਹਦਾ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਔਰ ਇਹਦਾ ਜਿਹੜਾ ਜਵਾਬ ਲੈ ਕੇ ਜਨਤਾ ਦੀ ਕਚਹਿਰੀ ਦੇ ਵਿੱਚ ਬਹੁਤ ਜ਼ਰੂਰ ਦਿਓ ਜੀ। ਧੰਨਵਾਦ।
ਸੋ ਇਹ ਸੀ।